ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਆਪਣੀ ਮੱਤ ਹੀ ਬੰਧਨ ਹੈ, ਆਪਣੀ ਅਕਲ ਹੀ ਬੰਧਨ ਹੈ। ਜਿਤਨੇ ਚਿਰ ਤੱਕ ਜੀਵਣਾ ਆਪਣੀ ਮੱਤ ਦੇ ਮੁਤਾਬਕ ਹੈ, ਇਹਨੂੰ ਹੀ ਮਨ ਮਤ ਕਹਿੰਦੇ ਨੇ ਔਰ ਮਨ ਮੁਖ ਕਹਿੰਦੇ ਨੇ। ਆਪਣੀ ਮੱਤ ਹੀ ਬੰਧਨ ਹੈ, ਆਪਣੀ ਅਕਲ ਹੀ ਬੰਧਨ ਹੈ। ਜਿਤਨੇ ਚਿਰ ਤੱਕ ਮਨੁੱਖ ਜੀ ਰਿਹਾ ਹੈ, ਆਪਣੀ ਅਕਲ ਦੇ ਮੁਤਾਬਕ ਦੁੱਖ ਬਣਿਆ ਰਹੇਗਾ, ਜਨਮ ਤੇ ਮਰਨ ਵੀ ਬਣੇ ਰਹਿਣਗੇ। ਫਿਰ ਮਹਾਰਾਜ ਕਹਿੰਦੇ ਨੇ ਪਾਪ ਵੀ ਬਣੇ ਰਹਿਣਗੇ। ਪਾਪ ਪੁੰਨ ਨਾਲ ਨਹੀਂ ਧੁਲਣਗੇ। ਪੁੰਨ ਕਰਦਿਆਂ ਵੀ ਪਾਪ ਕਰਨੇ ਪੈਣਗੇ, ਦਾਨ ਦੇਣ ਵਾਸਤੇ ਵੀ ਬੇਈਮਾਨੀ ਕਰਨੀ ਪਏਗੀ। ਆਪ ਸੁਣ ਕੇ ਹੈਰਾਨ ਹੋਵੋਗੇ, ਬੜਾ ਕ੍ਰਾਂਤੀਕਾਰੀ ਬਚਨ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਪਾਪ ਪੁੰਨ ਦੋਏ ਏਕ ਸਮਾਨ, ਇੱਕੋ ਜਿਹਾ। ਹੁਣ ਇੱਥੇ ਹੈਰਾਨਗੀ ਹੋ ਜਾਏਗੀ ਤੇ ਜੇ ਪਾਪ ਤੇ ਪੁੰਨ ਸਾਹਮਣੇ ਬਰਾਬਰ ਨੇ, ਇੱਕੋ ਜਿਹਾ ਨੇ, ਫਿਰ ਤੇ ਪੁੰਨ ਕਰਨ ਦੀ ਲੋੜ ਨਹੀਂ ਹੋਈ। ਪਾਪੀ ਪੁੰਨੀ ਇੱਕੋ ਹੀ ਹੋ ਗਏ, ਇੱਕੋ ਹੀ ਹੋ ਗਏ। ਆਪਣੀ ਅਕਲ ਨਾਲ ਮੈਂ ਪਾਪ ਕਰ ਰਿਹਾ, ਆਪਣੀ ਅਕਲ ਨਾਲ ਮੈਂ ਪੁੰਨ ਕਰ ਰਿਹਾ, ਇਹ ਦੋਵੇਂ ਬਰਾਬਰ ਨੇ, ਦੋਵੇਂ ਬਰਾਬਰ ਨੇ। ਕਿਉਂਕਿ ਅਕਲ ਸੀਮਤ ਹੈ, ਅਕਲ ਮੈਲੀ ਹੈ। ਮਨੁੱਖ ਦਾ ਮਨ ਮੈਲਾ ਹੈ, ਸਮਝ ਮੈਲੀ ਹੈ, ਅਕਲ ਮੈਲੀ ਹੈ। ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਐਸਾ ਕਹਿੰਦੀ ਹੈ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਤ ਹੱਛਾ ਨਾ ਹੋਏ। ਬਰਦਾਸ਼ਤ ਕਰ ਲੈਣਾ ਇਹ ਸ਼ਬਦ। ਅਗਰ ਮਨ ਮੈਲਾ ਹੈ ਤਾਂ ਇਹਦਾ ਕੀਤਾ ਹੋਇਆ ਪਾਠ ਮੈਲਾ ਹੈ। ਮਨ ਮੈਲਾ ਹੈ ਤਾਂ ਇਹਦੀ ਕੀਤੀ ਹੋਈ ਕਥਾ ਮੈਲੀ ਹੈ, ਮੈਲ ਨਹੀਂ ਧੋਵੇਗੀ। ਮਨ ਮੈਲਾ ਹੈ ਤਾਂ ਇਹਦੀ ਕੀਤੀ ਹੋਈ ਸੇਵਾ ਤੇ ਦਾਨ ਮੈਲਾ ਹੈ। ਮਨ ਮੈਲਾ ਹੈ ਤਾਂ ਇਹਦੇ ਕੀਤੇ ਹੋਏ ਸਾਰੇ ਪੁੰਨ ਵੀ ਮੈਲੇ ਨੇ। ਐ ਮੇਰੇ ਹੱਥ ਕਾਲਖ ਨਾਲ ਭਰੇ ਹੋਵਨ ਤੇ ਅਪਵਿੱਤਰ ਹੋਵਨ, ਮੈਂ ਜਿਸ ਜਿਸ ਚੀਜ਼ ਨੂੰ ਛੂਵਾਂਗਾ, ਭਾਵੇਂ ਕੁਛ ਵੀ ਹੈ, ਉਹ ਤੇ ਦਾਗੀ ਹੁੰਦੀ ਜਾਏ, ਉਹ ਤੇ ਮੈਲੀ ਹੁੰਦੀ ਜਾਏ।